ਪੰਜਾਬੀਆਂ ਨੂੰ ਕੋਈ ਦਬਾ ਕੇ ਨਹੀਂ ਰੱਖ ਸਕਦਾ। ਇਹ ਕੌਮ ਐਵੇਂ ਦੀ ਆ ਵੀ ਜਿੰਨਾ ਇਹਦੇ ਤੇ ਕੋਈ ਪ੍ਰੈਸ਼ਰ ਪਾਉਂਦਾ ਤੇ ਜਿੰਨਾ ਕੁ ਉਹਨੂੰ ਦੱਬਣ ਦੀ ਕੋਸ਼ਿਸ਼ ਕਰਦਾ, ਓਨੀ ਇਹ ਸਗੋਂ ਤਾਂਹ ਨੂੰ ਆਕਾਸ਼ ਨੂੰ ਬੁੜਕਦੇ ਆ। ਸੋ ਵੇਖੋ, ਹਿਮਾਚਲ ਵਾਲਿਆਂ ਨੇ ਨਾ ਜੋ ਕੰਗਣਾ ਕਰਕੇ ਤੇ ਆਪਣੇ ਜਿਹੜੇ ਉਧਰ ਪੰਜਾਬੀ ਜਾਂਦੇ ਸੀ ਹੇਮਕੁੰਟ ਸਾਹਿਬ ਵਾਲੀ ਸਾਈਡ ਜਾਂ ਉਧਰ ਜਾਂਦੇ ਹਿਮਾਚਲ ਵਾਲੀ ਸਾਈਡ, ਤੇ ਉਹਨਾਂ ਤੇ ਕਿੱਡੇ ਕੁੱਟਮਾਰ ਕਰਕੇ ਤਸ਼ੱਦਦ ਕੀਤੇ। ਤੇ ਫਿਰ ਆਪਣੇ ਨੌਜਵਾਨ ਵੇਖੋ ਹੁਣ, ਆਹ ਡਾਰਾਂ ਦੀਆਂ ਡਾਰਾਂ ਬੰਨ੍ਹ ਕੇ ਬੁਲਟਾਂ ਤੇ ਝੰਡੇ ਲਾ ਕੇ ਤੇ ਆ ਗਏ ਨੇ, ਤੇ ਕਿਸੇ ਉੱਥੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪਈ ਵੀ ਬਾਹਰ ਨਿਕਲ ਕੇ ਤੇ ਇਹਨਾਂ ਦੇ ਸਾਹਮਣੇ ਹੋ ਸਕਣ। ਆਹ ਏ ਏਕਤਾ ਵਿੱਚ ਬਲ। ਇਹ ਵੀਡੀਓ ਸ਼ੇਅਰ ਤਾਂ ਕੀਤੀ ਹੈ, ਕੋਈ ਫੁਕਰਪੁਣੇ 'ਚ ਨਹੀਂ ਕੀਤੀ, ਸਿਰਫ ਤਾਂ ਵੀ ਏਕਾ ਰੱਖੋਗੇ ਤੇ ਵੱਡੇ ਤੋਂ ਵੱਡਾ ਮਸਲਾ ਹੱਲ ਹੋ ਜਾਏਗਾ ਤੇ ਵੱਡੇ ਤੋਂ ਵੱਡਾ ਦੁਸ਼ਮਣ ਝੁਕ ਜਾਏਗਾ। ਸੋ ਇਸ ਵਾਸਤੇ ਬੇਨਤੀ ਹੈ, ਕਿਸੇ ਕੰਮ ਲਈ ਵੀ ਆ, ਇੱਕ ਹੋ ਕੇ ਚੱਲੋਗੇ, ਏਕਤਾ ਰੱਖੋਗੇ ਤੇ ਮਾਲਕ ਜਿੱਤ ਕਰੇਗਾ। ਸੋ ਵੀਡੀਓ ਨੂੰ ਵੇਖ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ। ਇਹ ਏਕੇ ਦੀ ਜਿੱਤ ਦੇ ਪ੍ਰਤੀਕ ਹੈ ਵੀਡੀਓ, ਇਸ ਵਾਸਤੇ ਸ਼ੇਅਰ ਕਰਿਓ। ਸੋ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਸੁੱਖ ਬਖਸ਼ਣ। ਧੰਨਵਾਦ, ਜਿਉਂਦੇ ਵਸਦੇ ਰਹੋ ਜੀ। ਸਤਿ।